ਅਸੀਂ ਖੜੇ ਹਾਂ ਜੀ ਇਸ ਟਾਈਮ ਦਿੱਲੀ ਹਾਰਟ ਇੰਸਟੀਚਿਊਟ, ਦਿੱਲੀ ਹਸਪਤਾਲ ਹੈ ਜਿਹੜਾ ਦਿੱਲੀ ਹਾਰਟ ਹਸਪੀਟਲ, ਉਹਦੇ ਜਮਾ ਸਾਹਮਣੇ ਗਲੀ ਹੈ ਇਹ।
ਪਿਸਟਲ ਹੈ ਜੀ ਇਹਨਾਂ ਕੋਲੇ, ਪਿਸਟਲ ਇਹਨਾਂ ਕੋਲੇ।
ਪਿਸਟਲ ਅਸਲੀ ਹੈ ਨਕਲੀ ਹੈ?
ਹਾਂਜੀ, ਅਸਲੀ ਅਸਲੀ, ਦੇਖੋ ਭਾਰੀ ਲੱਗ ਜਾਂਦੇ ਹੱਥ ਫੜੀ।
ਲੋ ਜੀ ਦੇਖੋ, ਇਹ ਇੱਥੇ ਇੱਕ ਲੇਡੀ ਨੂੰ ਪਿਸਤੌਲ ਦਿਖਾ ਕੇ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਆ ਪੁਲਿਸ ਹੁਣ ਆਈ ਹੈ,
ਤੁਹਾਨੂੰ ਉਹ ਪਿਸਤੌਲ ਵੀ ਦਿਖਾਣੇ ਹੈਗੇ ਆ। ਆਹ ਸੀਗਾ ਜੀ, ਆਹ ਸੀ, ਇੱਥੇ ਲੋਕਾਂ ਨੇ ਫੜ ਲਿਆ। ਮਤਲਬ ਆਮ ਬੰਦੇ ਨੂੰ ਕਿਸੇ ਨੂੰ ਕੀ ਪਤਾ, ਇਹ ਪਹਿਲਾਂ ਵੀ ਉੱਥੇ ਕੋਈ ਵਾਰਦਾਤ ਕਰਕੇ ਆਏ ਹੈਗੇ ਆ, ਇਹ ਸੁਣਨ ਚ ਆਇਆ ਹੈਗਾ। ਉਹ ਬੰਦੇ ਬੁਲਾਏ ਆ ਇੱਥੇ ਅਸੀਂ। ਗੋਨਿਆਣਾ ਰੋਡ ਦੇ ਉੱਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਟਰਾਂਸਪੋਰਟ ਨਗਰ ਦੇ ਕੋਲ। ਬੰਦਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇੱਕ ਇੱਕ ਭੱਜ ਗਿਆ। ਲੋਕਾਂ ਨੇ ਫੜ ਕੇ ਇੱਥੇ ਦਾ ਮੋਰ ਬਣਾਤਾ। ਆਹ ਬੰਦਾ ਧਿਆਨ ਨਾਲ ਦੇਖ ਲਓ,
ਗੋਲ ਚੱਕਰ ਕਰਕੇ ਆਇਆ ਇਹ, ਗੋਲ ਚੱਕਰ ਦੀ ਦੁਕਾਨ ਤੇ ਆ, ਇਹ ਦੁਕਾਨ ਇੱਧਰ ਵੀ ਕਰਕੇ ਆਇਆ, ਮੰਨ ਗਿਆ ਹੁਣ ਇਹ, ਮੰਨ ਗਿਆ। ਤਿੰਨ ਜਣੇ ਸੀ ਇਹ, ਤਿੰਨ ਜਣੇ ਆ ਇਹ।
ਉੱਥੇ ਕੀ ਕਰਕੇ ਆਇਆ।
ਤਿੰਨ ਜਣੇ ਇਹ, ਤਿੰਨ ਜਣੇ ਉਹ ਦੁਕਾਨ ਤੇ ਵੜ ਕੇ ਪਿਸਟਲ ਲੈ ਕੇ ਦੁਕਾਨ ਤੇ ਪਰਚੂਨ ਵਾਲੀ ਤੇ।
ਦੋ ਜਣੇ ਇਹਦੇ ਨਾਲ ਦੇ ਭੱਜ ਗਏ।
ਅੱਛਾ, ਪਿਸਟਲ ਕਿਹੜਾ ਸੀ?
ਉਹ ਸੀ ਆਂਟੀ ਕੋਲੇ ਤੇ ਪਤਾ ਨਹੀਂ।
ਅਸਲੀ ਆ?
ਨਹੀਂ, ਪਿਸਤੌਲ ਤਾਂ ਨਕਲੀ ਹੈ ਜੀ, ਆਮ ਬੰਦੇ ਨੂੰ ਕੀ ਪਤਾ।
ਇਹਦਾ ਫੋਨ ਕਿੱਥੇ ਬਈ? ਇਹਦਾ ਫੋਨ ਕਿੱਥੇ?
PCR ਦੀ ਟੀਮ ਆ ਗਈ।
ਇਹਦਾ ਫੋਨ ਬਾਈ ਕੋਲ ਇੱਥੇ। ਇਹਦਾ ਫੋਨ ਦਿਓ ਪਹਿਲਾਂ।
ਹਾਂ, ਇਹ ਕਹਿੰਦਾ ਭੱਜ ਗਿਆ ਜੀ।
ਇਹ ਹੋਰ ਵੀ ਕਰਕੇ ਆਏ ਜੀ, ਉੱਥੇ ਵੀ ਕਰਕੇ ਆਏ ਆ, ਬੰਦੇ ਆ ਰਹੇ ਆ ਇੱਥੇ।
ਤਿੰਨ ਸੀ, ਦੋ ਭੱਜ ਗਏ। ਬਈ ਇਹਦਾ ਫੋਨ ਦਿਓ ਪਹਿਲਾਂ, ਕਿਹਦੇ ਕੋਲ ਇਹਦਾ ਫੋਨ?
ਇਹ ਇੱਕ ਲੁੱਟ ਨਾ ਜੀ ਉੱਥੇ ਹੋਈ ਹੈ ਗੋਨਿਆਣਾ ਰੋਡ ਤੇ ਟਰਾਂਸਪੋਰਟ ਨਗਰ ਦੇ ਕੋਲ।
ਉਹ ਸਾਰੇ ਦਾ ਫੋਨ ਦਿਓ।
ਆ ਉੱਥੇ ਵੀ ਕਰਕੇ ਆਏ ਆ ਇਹ। ਇੱਥੇ ਨਾ ਉਹ ਬੰਦੇ ਆ ਰਹੇ ਆ, ਉਹ ਤੁਹਾਨੂੰ ਦੱਸ ਦਿੰਦੇ ਆ ਜੀ, ਹੁਣ ਇੱਕ ਮਿੰਟ 'ਚ ਹੀ ਆ ਗਏ।
ਹਾਂ, ਪਹਿਲਾਂ ਇਹਦਾ ਮੋਬਾਈਲ
ਆ ਲੋਕਾਂ ਨੇ ਇੱਥੇ ਫੜ ਕੇ ਇਹਨੂੰ ਬੰਨ ਲਿਆ।
ਕਲਰ ਦਾ ਫੋਨ ਸੀ।
ਇੱਕ ਮਿੰਟ ਯਾਰ, ਸਾਰੇ ਗੱਲ ਨਾ ਕਰੋ।
ਭਾਈ, ਇੱਕ ਮਿੰਟ ਰੁਕਿਓ।
ਕੀ ਚੀਜ਼ ਹੈ? ਕੀ ਚੀਜ਼ ਹੈ?
ਓਏ ਕਾਕੇ,
ਸਾਰਾ ਕੁਝ ਕਰਦੇ ਆ, ਕੋਈ ਨਹੀਂ, ਫੜ ਕੇ ਵੀ ਅਸੀਂ ਲਿੱਤੇ ਆ।
ਗੱਲ ਕਰੋ ਆਪਣਾ।
ਇਹ ਉਹ ਜਿਹੜੇ ਜਿਨ੍ਹਾਂ ਨਾਲ ਲੁੱਟ ਹੋਈ ਹੈ ਉਹ ਇੱਥੇ ਆ ਰਹੇ ਆ ਜੀ।
ਬਾਹਰ ਕਰਾ ਜਲਦੀ। ਓਏ ਇਹਦਾ ਫੋਨ ਤਾਂ ਦੇ ਦੋ, ਕਿਹਦੇ ਕੋਲੇ ਆ?
ਆ ਦੇਖਿਓ ਜੀ, ਆਹੀ ਹੈ, ਆਹੀ ਹੈ,
ਦੇਖੋ, ਆ ਗਿਆ ਬਾਈ, ਆ ਗਿਆ, ਆ ਗਿਆ ਇੱਕ ਬਾਈ ਆ ਗਿਆ।
ਆਹੀ ਹੈ, ਆਹੀ ਹੈ।
ਇੱਕ ਨਾਲ ਹੋਰ ਹੈ।
ਆ ਦੀਪਕ ਸਿੰਘਾਲ ਜੀ ਹੈ ਜੀ ਇਹ। ਇਹਨਾਂ ਨਾਲ ਟਰਾਂਸਪੋਰਟ ਨਗਰ ਤੇ ਥੋੜੀ ਦੇਰ ਪਹਿਲਾਂ ਲੁੱਟ ਕੀਤੀ ਹੈ। ਉੱਥੇ ਇਹਨਾਂ ਨੇ ਇਹਨਾਂ ਨੂੰ ਰਿਵਾਲਵਰ ਦਿਖਾ ਕੇ ਇਹਨਾਂ ਤੋਂ ਸਾਰਾ ਸਮਾਨ ਲੁੱਟ ਲਿਆ, ਮੋਬਾਈਲ ਖੋਹ ਲਿਆ, ਕੜਾ ਲਵਾ ਲਿਆ।
ਭਾਈ ਸਾਹਿਬ, ਇਹਨਾਂ ਤੋਂ ਲੁੱਟ ਕਰਕੇ ਆਏ ਗੋਨਿਆਣਾ ਰੋਡ ਤੇ। ਹੋਰ ਗੋਨਿਆਣੇ ਤੋਂ ਲੁੱਟ।
ਗੋਨੇ ਨੇ ਕਿੱਥੇ? ਗੋਨੇ ਨੇ ਵੀ।
ਹਾਂ, ਗੋਨਿਆਣੇ ਇਹਨਾਂ ਕੋਲ ਕਾਂਡ ਕਰਕੇ ਆਏ ਨੇ ਇਹ।
ਇੱਥੇ ਮਾਹੌਲ ਬਠਿੰਡੇ ਦਾ ਇਹ ਹੋਇਆ ਪਿਆ, ਦਾਰੂ ਪੀਤੀ ਹੋਈ ਹੈ, ਲੋਕਾਂ ਦੇ ਵਿੱਚ ਬਹੁਤ ਆਕਰੋਸ਼ ਹੈ। ਪਿਸਤੌਲ ਲਗਾ ਕੇ ਇੱਥੇ ਲੋਕਾਂ ਤੋਂ ਲੁੱਟ ਕਰ ਰਹੇ ਹੈ। ਟਾਈਮ ਦੇਖੋ, ਕੁਝ ਵੀ ਨਹੀਂ ਹੋਇਆ, ਲੋਕ ਰੇਲ ਬਣਾ ਰਹੇ ਆ ਇਹਦੀ। ਵਧੀਆ ਗੱਲ ਹੈ, ਇਹਨਾਂ ਦਾ ਹਾਲ ਇਹੀ ਹੋ ਸਕਦਾ ਹੈ। ਠੀਕ ਹੈ, ਠੀਕ ਹੈ, ਸਹੀ ਹੋ ਰਿਹਾ ਹੈ। ਮੈਂ ਜਮਾ ਵੀ ਇਸ ਗੱਲ ਦੇ ਖਿਲਾਫ ਨਹੀਂ ਹੈ, ਚਾਹੇ ਅਸੀਂ ਸੋਸ਼ਲ ਵਰਕਿੰਗ ਕਰਦੇ ਹਾਂ, ਪਰ ਲੋਕਾਂ ਦੇ ਨਾਲ ਜਿਹੜੀ ਲੁੱਟ ਹੋਊਗੀ ਉਹ ਜਮਾ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਇਹਨਾਂ ਦੀ ਆਹੀ ਸਜ਼ਾ ਹੈ ਜੀ, ਉੱਥੇ ਜਮਾਈ ਬਣਾ ਕੇ ਰੱਖੇ ਜਾਂਦੇ ਆ ਇਹ।
ਰੈਜ਼ੀਡੈਂਸ ਏਰੀਆ 'ਚ ਹੈ।
ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਸੁਣਿਆ ਗਣੇਸ਼ਾ ਬਸਤੀ ਚੌਂਕ ਦੇ ਉੱਤੇ ਵੀ ਇਹ ਲੁੱਟ ਦੀ ਵਾਰਦਾਤ ਕਰਕੇ ਆਏ ਆ। ਪਹਿਲਾਂ ਇਹਨਾਂ ਨੇ ਆਦਰਸ਼ ਨਗਰ ਟਰਾਂਸਪੋਰਟ ਨਗਰ ਦੇ ਕੋਲ ਲੁੱਟ ਦੀ ਵਾਰਦਾਤ ਕੀਤੀ, ਫਿਰ ਇੱਥੇ ਇੱਕ ਲੇਡੀਜ਼ ਨੂੰ ਇਹ ਰਿਵਾਲਵਰ ਦਿਖਾ ਕੇ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਗਣੇਸ਼ਾ ਬਸਤੀ 2 ਨੰਬਰ ਗਲੀ 'ਚ ਵੀ ਲੁੱਟਣ ਦੀ ਕੋਸ਼ਿਸ਼ ਕੀਤੀ ਹੈ।
ਫਿਰ ਇੱਥੇ ਲੋਕਾਂ ਨੇ ਫੜ ਕੇ ਇਹਨਾਂ ਦਾ ਮੋਰ ਬਣਾਇਆ।
ਮੈਂ ਸਾਰੇ ਲੋਕਾਂ ਨੂੰ ਸਲੂਟ ਕਰਦਾ ਜਿਹੜੇ ਇੰਨੇ ਜਾਗਰੂਕ ਹੈ, ਜਿਹੜੇ ਫੜ ਕੇ ਇਹਨਾਂ ਨੇ ਢਾਹ ਲਿਆ। ਮੈਂ ਉਸ ਲੇਡੀ ਨੂੰ ਵੀ ਸਲਾਮ ਕਰਦਾ ਜਿਹੜੀ ਇਹਦੀ ਰਿਵਾਲਵਰ ਹੋਣ ਦੇ ਬਾਵਜੂਦ ਵੀ ਉਹਨੇ ਸ਼ੋਰ ਮਚਾਇਆ ਤੇ ਲੋਕਾਂ ਨੇ, ਆਹ ਲੇਡੀਜ਼ ਹੈ, ਇਹਨਾਂ ਦੇ ਨਾਲ ਇੱਥੇ ਹੋਈ ਸੀਗੀ।
ਗੋਲੀ ਚੱਲੇ ਨੇ, ਨਿੱਕੀ ਜਿਹੀ ਦੁਕਾਨ ਹੈ ਸਾਡੀ, ਅਸੀਂ ਕੀ ਕਰ ਲਿਆ ਕਿਸੇ ਦਾ?
ਇਹਨਾਂ ਦੀ ਦੁਕਾਨ ਦੇ ਵਿੱਚ ਵੜੇ ਸੀਗੇ। ਦੇਖੋ ਜੀ, ਫੇਰ ਵੀ ਅਸੀਂ ਦਲੇਰੀ ਨੂੰ ਸਲੂਟ ਕਰਦੇ ਹਾਂ ਲੋਕਾਂ ਦੀ। ਸਾਰੇ ਇਸ ਤਰ੍ਹਾਂ ਦੇ ਲੁਟੇਰਿਆਂ ਤੇ ਐਵੇਂ ਹੀ ਕਾਬੂ ਪਾਇਆ ਜਾਊਗਾ।
ਉਹ ਵੀ ਆ ਗਏ, ਹੋਮਲੈਂਡ ਵਾਲੇ ਵੀ ਆ ਗਏ।
ਕਿਹੜੇ ਆ ਗਏ ਜੀ?
ਆ ਰਹੇ ਹੋਮਲੈਂਡ ਵਾਲੇ, ਆ ਲੈ, ਆ ਲੈ। ਜਿੰਨੇ ਗੁੰਡਿਆਂ ਰੋਡ ਵਾਲੇ, ਗੁੰਡਿਆਂ ਰੋਡ ਵਾਲੇ, ਆ ਗੁੰਡਿਆਂ ਰੋਡ ਵਾਲੇ ਭਾਈ ਸਾਹਿਬ ਹੈ।
ਹਾਂ ਹਾਂ, ਉਹ ਇਹਨਾਂ ਦੇ ਫਾਦਰ ਸਾਹਿਬ ਹੈ, ਮੇਰੇ ਨਾਲ ਹੋਈ ਸੀ ਗੱਲ ਉਹਨਾਂ ਦੀ।
ਨਾਲ ਜਾਓ, ਨਾਲ ਜਾਓ। ਇਹਨਾਂ ਨੂੰ ਕਹੀ।
ਆ ਹੁਣ ਬਹੁਤ ਵਧੀਆ ਲੋਕਾਂ ਨੇ ਤੇ ਦਾਰੂ ਦਾ ਰੱਜਿਆ ਹੋਇਆ ਚੰਗੀ ਤਰ੍ਹਾਂ ਬੰਦਾ, ਇਹਦੇ ਨਾਲ ਹੋਰ ਵੀ ਬੰਦੇ ਸੀਗੇ। ਇਹ ਗੋਨਿਆਣਾ ਟਰਾਂਸਪੋਰਟ ਨਗਰ ਕੋਲ ਕਰਕੇ ਆਏ ਆ।
ਟਰਾਂਸਪੋਰਟ ਨਗਰ ਕੋਲ ਕਰਕੇ ਆਏ ਆ।
ਹਾਂ, ਬੰਦੇ ਆ ਗਏ।
ਵੀਰ ਜੀ, ਸਮਾਰ ਕੇ ਖਿੱਚੋ, ਭੱਜਣਾ ਨਹੀਂ ਚਾਹੀਦਾ ਬੰਦਾ। ਤੁਹਾਨੂੰ ਦੱਸਦੇ ਇਹ ਨਾ ਵੀ ਜਾ ਕੇ ਛੱਡਦੇ ਨੇ, ਇਹ ਗੱਲ ਨਾ ਹੋਵੇ। ਹਾਂ।
ਦੇਖੋ, ਜੇ ਬੰਦੇ ਕਾਰਵਾਈ ਲਿਖਵਾਉਣਗੇ ਫਿਰ ਪੁਲਿਸ ਨਹੀਂ ਛੱਡਦੀ, ਬੰਦੇ ਆਪ ਨਾ ਪਿੱਛੇ ਹਟਣ।
ਇਹਨਾਂ ਨੇ ਕਹਿੰਦਾ ਨਕਲੀਆ ਜੀ, ਕੱਲ ਨੂੰ ਗੋਲੀ ਮਾਰ ਦਿੰਦਾ, ਕੌਣ ਜ਼ਿੰਮੇਦਾਰ ਸੀ ਭੈਣ ਚੋਦ ਉਹਦਾ?
ਤੁਸੀਂ ਕਾਰਵਾਈ ਲਿਖਵਾਓ ਭਾਈ ਸਾਹਿਬ, ਸਾਰੀ ਗੱਲ ਪੁਲਿਸ ਤੇ ਵੀ ਨਾ ਸੁਣਿਓ।
ਨਾਲ ਤਾਂ ਮਿਲ ਜੂਗਾ, ਨਾਲ ਤਾਂ ਮਿਲੂਗਾ।
ਹਾਂ, ਤੁਸੀਂ ਕਾਰਵਾਈ ਲਿਖਾਓ, ਪੁਲਿਸ ਜਮਾਂ ਨਹੀਂ ਛੱਡਦੀ।
ਰਿਵਾਲਵਰ ਵੀਰ ਜੀ ਆਇਆ, ਕਹਿੰਦਾ ਮੇਰੀ ਗੱਲ ਸੁਣੋ, ਕਹਿੰਦਾ ਕੱਚਾ ਰਿਵਾਲਵਰ ਨਹੀਂ ਲਾ ਲਈ, ਕਹਿੰਦਾ ਜੋ ਕੁਛ ਹੈਗਾ ਦੇ ਦਿਓ।
ਕੁਛ ਵੀ ਹੈ ਵੀਰੇ, ਉਹ ਆ ਗਿਆ। ਹੋਰ ਦਾ ਮੋਬਾਈਲ ਕਿੱਥੇ?
ਮੋਬਾਈਲ ਨਹੀਂ ਪਤਾ, ਮੋਬਾਈਲ ਨਹੀਂ ਪਤਾ।
ਕੜਾ ਇੱਕ, ਕੈਸ਼ ਹੈ ਇਹਦੇ ਕੋਲੇ।
ਇਹਨਾਂ ਦਾ ਕੜਾ ਤੇ ਕੈਸ਼ ਲਵਾ ਲਿਆ ਸੀਗਾ, ਕਹਿੰਦਾ ਜੋ ਕੁਝ ਵੀ ਹੈ ਹਵਾਲੇ ਕਰ ਦਿਓ।
ਗੱਲ ਕਿੱਥੋਂ ਦੀ ਗੱਲ ਹੈ ਇਹ?
ਇਹ ਟਰਾਂਸਪੋਰਟ ਨਗਰ ਦੇ ਕੋਲ ਅੱਧਾ ਕੁ ਘੰਟਾ ਪਹਿਲਾਂ ਦੀ ਵਾਰਦਾਤ ਹੈ, ਉਸ ਤੋਂ ਬਾਅਦ ਇਹ ਇੱਥੇ ਆ ਗਏ।
ਅੱਛਾ, ਉੱਥੋਂ ਹੀ ਟੱਪ ਗਏ। ਵਾਰਦਾਤ ਕਰਕੇ ਆਏ ਨਾ। ਅੱਛਾ, ਹਾਂ, ਵਾਰਦਾਤ ਕਰਕੇ ਆਏ।
ਇਹ ਹੁਣ ਇਹ ਦੁਕਾਨ ਤੇ ਪਿਸਟਲ ਦਿਖਾ ਕੇ ਉਹਨਾਂ ਲੁੱਟਣ ਗਏ ਸੀ।
FIR ਕਰਾ ਕੇ ਆਈਓ, ਬਿਨਾਂ FIR ਤੋਂ ਨਾ ਆਈਓ।
FIR ਜ਼ਰੂਰ ਕਰਾ ਕੇ ਆਇਓ, ਫਿਰ ਕੱਲ ਨੂੰ ਪੁਲਿਸ ਦਾ ਕਸੂਰ ਨਹੀਂ ਕੱਢਣਾ ਵੀ ਪੁਲਿਸ ਨੇ ਛੱਡ ਤੇ।
ਬਿਨਾਂ FIR ਤੋਂ ਨਾ ਆਈਓ।
ਤੁਸੀਂ FIR ਲਿਖਾਓ, ਪੁਲਿਸ 100% ਕਾਰਵਾਈ ਕਰੂਗੀ, ਕਰੂਗੀ।
100 ਨੰਬਰ ਤੇ ਲਿਖਾਓ।
ਆਨਲਾਈਨ ਲਿਖਾ ਲਓ ਤੁਸੀਂ।
112, 112 ਤੇ।
112, 101 ਹੀ ਹੈ ਜੀ।
100 ਨੰਬਰ ਤੇ ਮਾਰੋ ਫੋਨ।
100 ਨੰਬਰ ਤੇ ਫੋਨ ਮਾਰੋ, ਉਹਤੇ ਲਿਖਵਾ ਲਓ, ਤੁਹਾਨੂੰ ਪੁਲਿਸ ਸਟੇਸ਼ਨ ਆਉਣ ਦੀ ਲੋੜ ਹੀ ਨਹੀਂ। ਕਰਦੀ ਕੁਝ ਨਹੀਂ ਇਹਨਾਂ ਨੇ ਕਰਨਾ ਕੁਝ ਨਹੀਂ, ਮੇਰਾ ਮੋਟਰਸਾਈਕਲ ਚੋਰੀ ਹੋਇਆ, ਚੋਰ ਫੜ
ਛੱਡ ਕੇ ਭੱਜਣਗੇ ਫਿਰ ਇਹ।